ਬਣ ਗਈ?
ਹਾਂ ਬਈ, ਇਹ ਤਾਂ।
ਆ ਆਇਆ ਨਾ ਭੱਜ ਕੇ। ਆ ਦੇਖ, ਹੁਣ ਕੱਢੂਗਾ ਸਮਾਨ ਇਹ। ਆ ਦੇ, ਫਰੋਲਾ ਫਰਾਲੀ ਆਉਣ ਲੱਗੀ।
ਦੇਖੀ ਬਈ ਯਾਰ, ਕੀ ਕਰਾਉਣਾ ਦੱਸ? ਇਹਦੇ ਵਿੱਚ ਉਹ ਕਰਾ ਕੇ ਹੋਰ ਬਣਾਉਣਾ।
ਕੁੰਡਿਆਂ ਵਾਲੇ ਬਣਵਾਉਣੇ ਬਈ।
ਕੁੰਡੇ ਵਾਲੇ ਬਣਾਉਣੇ?
ਹਾਂ, ਹੈਗੇ।
ਉਹ ਲੈ ਗਿਆ ਕੱਢ ਕੇ, ਹਾਂ।
ਬੜਾ ਯਾਰ ਬਾਈ, ਹਨਾ?
ਹਾਂ, ਆ ਦੇ।
ਹਾਂ, ਦੋ ਚੱਲੇ ਹਨ।
ਬਸ।
ਬਠਿੰਡਾ ਦੇ ਵਿੱਚ ਇਨਸਾਨੀਅਤ ਨੂੰ ਸ਼ਰਮਸਾਰ ਕਰਨ ਵਾਲਾ ਇੱਕ ਮਾਮਲਾ ਸਾਹਮਣੇ ਆਇਆ ਕਿ ਐਕਸੀਡੈਂਟ ਬੰਦੇ ਦਾ ਹੋ ਗਿਆ, ਉਹਦੀ ਹੈਲਪ ਕਰਨ ਦੀ ਥਾਂ ਤੇ ਉਹਦਾ ਮੋਬਾਈਲ ਕੱਢ ਕੇ ਲੈ ਗਏ ਬੰਦੇ। ਇਹ ਸਾਰੀ ਘਟਨਾ CCTV ਕੈਮਰੇ ਦੇ ਵਿੱਚ ਰਿਕਾਰਡ ਹੋ ਗਈ। ਇਹ ਰਾਤ ਦਾ ਟਾਈਮ ਸੀਗਾ 1:30 ਵਜੇ ਦਾ। ਸਾਡੀ ਸੰਸਥਾ ਨੌਜਵਾਨ ਵੈਲਫੇਅਰ ਸੁਸਾਇਟੀ ਨੂੰ ਸੂਚਨਾ ਮਿਲੀ ਕਿ ਜਿਹੜਾ ਰਜਿੰਦਰਾ ਕਾਲਜ ਵਾਲਾ ਰੋਡ ਹੈਗਾ, ਲੀਲੇ ਦੀ ਚੱਕੀ ਵਾਲੀ ਸਾਈਡ, ਉੱਥੇ ਕੋਈ ਐਕਟਿਵਾ ਸਵਾਰ ਜਿਹੜਾ ਸੀਗਾ ਉਹ ਜ਼ਖਮੀ ਹਾਲਤ ਦੇ ਵਿੱਚ ਪਿਆ ਸੀਗਾ। ਐਕਟਿਵਾ ਉਹਦੀ ਨਾਲ ਹੀ ਡਿੱਗੀ ਹੋਈ ਸੀ। ਘਟਨਾ ਦੀ ਸੂਚਨਾ ਮਿਲਣ ਤੇ ਸਾਡੀ ਸੰਸਥਾ ਦੀ ਟੀਮ ਮੌਕੇ ਤੇ ਪਹੁੰਚੀ, ਉਸ ਬੰਦੇ ਨੂੰ ਹਸਪਤਾਲ ਪਹੁੰਚਾਇਆ, ਨਾਲੇ ਉਹਦੀ ਜਿਹੜੀ ਐਕਟਿਵਾ ਸੀਗੀ ਇੱਕ ਵਾਰ ਉਹ ਸਾਈਡ ਤੇ ਲਗਾਤੀ। ਜਿਹੜਾ ਜ਼ਖਮੀ ਸੀ ਉਹਦੀ ਪਹਿਚਾਣ ਗੁਰਪਿਆਰ ਸਿੰਘ ਨਿਵਾਸੀ ਮਹਿਣਾ ਚੌਕ ਦੇ ਤੌਰ ਤੇ ਹੋਈ, ਜਿਹੜਾ ਆਪਦੇ ਘਰੇ ਗੁਬਾਰੇ ਲੈ ਕੇ ਜਾ ਰਿਹਾ ਸੀਗਾ, ਕਿਉਂਕਿ ਬਸੰਤ ਵਗੈਰਾ ਤੁਹਾਨੂੰ ਪਤਾ ਹੈਗੀ ਹੈ ਵੀ ਪਰਸੋਂ ਹੈਗੀ ਹੈ, ਤੇ ਉਹ ਆਪਦੇ ਜਵਾਕਾਂ ਵਾਸਤੇ ਗੁਬਾਰੇ ਲੈ ਕੇ ਜਾ ਰਿਹਾ ਸੀ। ਰਸਤੇ 'ਚ ਸੀਵਰ ਦੇ ਢੱਕਣ ਦੇ ਵਿੱਚ ਵੱਜ ਕੇ, ਸੀਵਰ ਜਿਹੜਾ ਉੱਥੇ ਉੱਬੜ ਖਾਬੜ ਜਿਹਾ ਸੀਗਾ, ਉਹਦੇ ਵਿੱਚ ਵੱਜ ਕੇ ਉਹ ਕਈ ਲੋਟਣੀਆਂ ਖਾ ਕੇ ਉੱਥੇ ਹੀ ਬੇਹੋਸ਼ ਹੋ ਕੇ ਡਿੱਗ ਗਿਆ। ਲੇਕਿਨ ਉਹਦਾ ਜਦੋਂ ਮੋਬਾਈਲ ਫੋਨ ਸਵੇਰੇ ਨਹੀਂ ਮਿਲਿਆ ਤਾਂ ਉਹਦੇ ਘਰਦਿਆਂ ਨੇ ਸਾਡੇ ਨਾਲ ਕੰਟੈਕਟ ਕੀਤਾ, ਤਾਂ ਅਸੀਂ ਕਿਹਾ ਵੀ ਉਹਦੇ ਜੇਬ ਦੇ ਵਿੱਚ ਮੋਬਾਈਲ ਫੋਨ ਨਹੀਂ ਸੀਗਾ। ਅੱਜ ਜਦੋਂ ਉਹਨਾਂ ਨੇ CCTV ਕੈਮਰੇ ਚੈੱਕ ਕਰਾਏ ਨਾਲ ਦੀਆਂ ਦੁਕਾਨਾਂ ਦੇ, ਤਾਂ ਬੜੀ ਹੈਰਾਨ ਕਰਨ ਵਾਲੀ ਇੱਕ ਘਟਨਾ ਸਾਹਮਣੇ ਆਈ ਕਿ ਐਕਸੀਡੈਂਟ ਹੋਣ ਦੀ CCTV footage, ਜਿਹਦੇ ਵਿੱਚ ਬੰਦਾ ਕਈ ਲੋਟਣੀਆਂ ਖਾ ਕੇ ਡਿੱਗਦਾ ਤੇ ਬੇਹੋਸ਼ ਹੋ ਜਾਂਦਾ ਹੈ। ਥੋੜ੍ਹੀ ਦੇਰ ਬਾਅਦ ਉੱਥੇ ਦੋ ਮੁੰਡੇ ਆਉਂਦੇ ਹੈਗੇ ਆ, ਜਿਹੜੀ ਉਹਦੀ ਜੇਬ ਦੇ ਵਿੱਚੋਂ ਉਹਦਾ ਮੋਬਾਈਲ ਫੋਨ ਕੱਢ ਕੇ ਤੇ ਉੱਥੋਂ ਦੀ ਚਲੇ ਜਾਂਦੇ ਹੈਗੇ ਆ, ਬਜਾਏ ਉਸ ਜ਼ਖਮੀ ਬੰਦੇ ਦੀ ਹੈਲਪ ਕਰਨ ਦੀ ਥਾਂ ਤੇ। ਫਿਰ ਉਸ ਤੋਂ ਬਾਅਦ ਸਾਡੀ ਸੰਸਥਾ ਨੂੰ ਕੋਈ ਹੋਰ ਬੰਦਾ ਜਾ ਕੇ ਸੂਚਨਾ ਦਿੰਦਾ ਹੈਗਾ ਕਿ ਜਿਹੜਾ ਇੱਥੇ ਇਸ ਤਰ੍ਹਾਂ ਇੱਕ ਬੰਦਾ ਜ਼ਖਮੀ ਹਾਲਤ 'ਚ ਪਿਆ। ਫਿਰ ਉਸ ਤੋਂ ਬਾਅਦ ਸਾਡੀ ਸੰਸਥਾ ਦੀ ਐਂਬੂਲੈਂਸ ਟੀਮ ਗਈ ਤੇ ਉਸ ਜ਼ਖਮੀ ਨੂੰ ਜਿਹੜਾ ਹੈਗਾ ਤੁਰੰਤ ਸਿਵਲ ਹਸਪਤਾਲ ਪਹੁੰਚਾਇਆ। ਲੇਕਿਨ ਬੜੀ ਹੈਰਾਨੀ ਵਾਲੀ ਗੱਲ ਹੈ ਕਿ ਲੋਕਾਂ ਦੀ ਇਨਸਾਨੀਅਤ ਇੰਨੀ ਕੁ ਮਰ ਚੁੱਕੀ ਹੈ ਕਿ ਜਿਹੜੇ ਜ਼ਖਮੀ ਲੋਕ ਹੈਗੇ ਆ, ਉਹਨਾਂ ਦੀ ਮਤਲਬ ਹੈਲਪ ਕਰਨ ਦੀ ਥਾਂ ਤੇ ਇਸ ਤਰ੍ਹਾਂ ਦੀ ਚੋਰੀ ਚਕਾਰੀ ਦਾ ਕੰਮ ਜਿਹੜਾ, ਉਸ ਤਰ੍ਹਾਂ ਦਾ ਮੌਕਾ ਵੀ ਨਹੀਂ ਛੱਡਦੇ ਪਏ, ਤੇ ਬੜੀ ਸ਼ਰਮ ਵਾਲੀ ਗੱਲ ਹੈ ਸਾਡੇ ਵਾਸਤੇ।